ਬੰਨ ਦੇ ਉੱਤੇ ਤੁਹਾਨੂੰ ਪਤਾ ਕਿ ਬੰਨ ਟੁੱਟਿਆ ਹੋਇਆ, ਬੰਨ ਨੂੰ ਬੰਨਣ ਵਾਸਤੇ ਆ ਜਿਹੜੇ ਲਗਾਤਾਰ ਕਈ ਪਿਛਲੇ ਦਿਨਾਂ ਤੋਂ ਨੌਜਵਾਨ ਆ ਜਿਹੜੇ ਇਸ ਬੰਨ ਨੂੰ ਬੰਨ ਰਹੇ ਆ ਤੇ
ਸੌਖਾ ਹੋਣਾ ਇਹ ਕੰਮ।
ਨਹੀਂ ਆਉਂਦਾ ਜੇ ਟਰੈਕਟਰ ਜ਼ੋਰ ਲਾ ਦਿੰਦੇ ਆ।
ਸਰਕਾਰਾਂ ਇਹ ਕਹਿੰਦੀਆਂ ਸੀਗੀਆਂ
ਕਿੰਨੇ ਕੁ ਹੈਗੇ?
ਨਾ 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 ਉਹ ਨਹੀਂ ਨਹੀਂ, ਦੇਖ ਸਕਦੇ ਹੋ, ਆਰਾਮ ਨਾਲ ਵੀਰੇ, ਆਰਾਮ ਨਾਲ। ਸੋ ਇੱਥੇ ਹਾਲਾਤ ਇਹ ਆ ਕਿ ਬੰਨ ਆ ਜਿਹੜਾ ਇਹ ਟੁੱਟ ਚੱਲਿਆ ਸੀ। ਇਹ ਬੰਨ ਨੂੰ ਬੰਨਣ ਵਾਸਤੇ ਪਿਛਲੇ ਕਈ ਦਿਨਾਂ ਤੋਂ ਆ ਜਿਹੜੇ ਨੌਜਵਾਨ, ਜਿਹੜੇ ਨੌਜਵਾਨਾਂ ਨੂੰ ਸਰਕਾਰਾਂ ਨੇ ਇਹ ਕਹਿ ਕੇ ਬਦਨਾਮ ਕੀਤਾ ਸੀ ਕਿ ਵੱਡੇ ਟਰੈਕਟਰ ਆ ਇਹ ਰੱਖੀ ਫਿਰਦੇ, ਵੱਡੇ ਟਾਇਰ ਆ ਜਿਹੜੇ ਇਹ ਪਵਾਈ ਫਿਰਦੇ, ਪੰਜਾਬ ਦੀ ਜਵਾਨੀ ਨੂੰ ਫੁਕਰਿਆਂ ਤੱਕ ਕਹਿ ਦਿੱਤਾ। ਪਰ ਉਹੀ ਪੰਜਾਬ ਦੀ ਜਵਾਨੀ ਆ ਜਿਹੜੀ ਅੱਜ ਜਦੋਂ ਪੰਜਾਬ ਦੇ ਉੱਤੇ ਮੁਸੀਬਤ ਆਈ ਤੇ ਉਹੀ ਜਵਾਨੀ ਆ ਜਿਹੜੀ ਪੰਜਾਬ ਨੂੰ ਮੁਸੀਬਤ ਦੇ ਵਿੱਚੋਂ ਕੱਢਣ ਦੇ ਲਈ ਦਿਨ ਪੁਰ ਰਾਤ ਆ ਜਿਹੜਾ ਇੱਕ ਕੀਤਾ ਹੋਇਆ। ਨੌਜਵਾਨ ਦਾ ਟਰੈਕਟਰ ਖੁੱਭ ਗਿਆ, ਪਿੱਛੇ ਹਾਲਾਤ ਆ ਜਿਹੜਾ ਲੰਮਾ ਹੀ ਇਹ ਜੇ ਗਈਏ ਤੇ ਇਹ ਹਾਲਾਤ ਆ ਜਿਹੜੇ ਪੜਲੀ ਦੇ ਤੋਰ ਤੱਕ ਕਈ ਕਿਲੋਮੀਟਰ ਤੱਕ ਇਹਦੇ ਉੱਤੇ ਮਿੱਟੀ ਪਾਈ ਜਾ ਰਹੀ ਆ। ਦਿਨ ਪੁਰ ਰਾਤ ਇੱਕ ਕੀਤਾ ਹੋਇਆ ਨੌਜਵਾਨਾਂ ਵੱਲੋਂ। ਜਿੱਥੇ ਨੌਜਵਾਨ ਸੇਵਾ ਕਰ ਰਹੇ ਆ, ਉੱਥੇ ਸਰਕਾਰ ਦਾ ਕੋਈ ਅਧਿਕਾਰੀ ਆ ਬਈ, ਸਰਕਾਰ ਦਾ ਕੋਈ ਬੰਦਾ ਹੈਗਾ? ਖਤਮ ਆ ਸਰਕਾਰ ਨਾਲ ਸੋ ਇਹ ਹਾਲਾਤ ਆ।
ਖਤਮ ਆ ਜੀ।
ਪਰ ਇੱਧਰ ਮੈਨੂੰ ਇਹ ਚੀਜ਼ ਦੀ ਖੁਸ਼ੀ ਹੋ ਰਹੀ ਆ ਕਿ ਸਾਰੀ ਜਵਾਨੀ ਆ, ਜਿਵੇਂ ਦਿੱਲੀ ਅੰਦੋਲਨ ਦੀ ਗੱਲ ਕਰ ਲਈਏ, ਦਿੱਲੀ ਅੰਦੋਲਨ ਦੇ ਵਿੱਚ ਵੀ ਭੂਮਿਕਾ ਇਸ ਜਵਾਨੀ ਨੇ ਆ ਜਿਹੜੀ ਵੱਧ ਚੜ੍ਹ ਕੇ ਨਿਭਾਈ ਸੀ। ਉਸੇ ਤਰ੍ਹਾਂ ਜੇ ਅੱਜ ਬੰਨਾਂ ਦੀ ਗੱਲ ਕਰ ਲਈਏ, ਉਸ ਬੰਨਾਂ ਨੂੰ ਬੰਨ ਲਾਉਣ ਵਾਸਤੇ ਵੀ ਆ ਜਿਹੜੀ ਜਵਾਨੀ ਆ ਜਿਹੜੀ ਅੱਗੇ ਆਈ ਹੋਈ ਆ। ਜਿਹੜੇ ਟਰੈਕਟਰ ਵੱਡੇ ਟਾਇਰਾਂ ਵਾਲੇ ਟਰੈਕਟਰ ਦੁਖਦੇ ਸੀ, ਵੱਡੇ ਟਰੈਕਟਰ ਦੁਖਦੇ ਸੀ, ਅੱਜ ਉਹੀ ਵੱਡੇ ਟਾਇਰਾਂ ਵਾਲੇ ਟਰੈਕਟਰ ਤੇ ਵੱਡੇ ਟਰੈਕਟਰ ਆ ਜਿਹੜੇ ਇਹਨਾਂ ਬੰਨਾਂ ਦੇ ਉੱਤੇ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਲੈ ਕੇ ਆ ਜਿਹੜੇ ਆ ਰਹੇ ਆ। ਸੋ ਸਰਕਾਰਾਂ ਦੇ ਹਾਲਾਤ ਆ ਜਿਹੜੇ ਆਪ ਖੁਦ ਤੁਹਾਨੂੰ ਨੌਜਵਾਨਾਂ ਨੇ ਦੱਸਦੇ ਆ। ਇੰਨੀ ਵੱਡੀ ਪੱਧਰ ਤੇ ਆ ਜਿਹੜਾ ਪ੍ਰਬੰਧ ਕੀਤਾ ਹੋਇਆ ਕਿ ਟਰੈਕਟਰ ਆ ਜਿਹੜਾ ਲੀਹਾਂ ਕਿਰਾਏ ਨਾਲ ਮਟਾਈ ਜਾਂਦਾ, ਪਰ ਫੇਰ ਵੀ ਅਜੇ ਗੱਲ ਕਰ ਲਈਏ।
ਕਿ ਟਰੈਕਟਰ ਡੀਆਈ ਸੀਗਾ, ਮਾੜਾ ਟਰੈਕਟਰ ਸੀ, ਟਰਾਲੀ ਬਾਹਲੀ ਭਰੀ ਆ, ਉਹਦਾ ਕਰਕੇ ਆ ਜਿਹੜਾ ਟਰਾਲੀ ਖੁੱਭ ਗਈ, ਕਿਉਂਕਿ ਇਹ ਬੰਨ ਆ ਜਿਹੜਾ ਸਾਰਾ ਲਿਫ ਗਿਆ ਸੀਗਾ। ਇਸ ਕਰਕੇ ਹੀ ਆ ਜਿਹੜਾ ਇਸ ਬੰਨ ਨੂੰ ਟੁੱਟਣ ਤੋਂ ਆ ਜਿਹੜਾ ਬੜੀ ਜੱਦੋ ਜਹਿਦ ਦੇ ਨਾਲ ਆ ਜਿਹੜਾ ਬਚਾਇਆ ਗਿਆ। ਪਿਛਲੇ ਕਿੰਨੇ ਦਿਨਾਂ ਤੋਂ ਕੰਮ ਚੱਲਦਾ ਵੀਰੇ ਇਹ? ਪਿਛਲੇ
ਪੰਦਰਾਂ ਵੀਹ ਦਿਨ ਹੋ ਗਏ।
ਪੰਦਰਾਂ ਵੀਹ ਦਿਨ। ਕਿਹੜਾ ਬੰਨ ਵੱਜਦਾ ਇਹ?
ਇਹ ਫੱਤੇ ਵਾਲਾ ਬੰਨ।
ਫੱਤੇ ਵਾਲਾ ਬੰਨ। ਇਹ ਕਿੱਥੋਂ ਟੁੱਟ ਚੱਲਿਆ ਸੀ?
ਇਹ ਸਾਰਾ ਟੁੱਟ ਜਾਂਦਾ, ਲੀਕ ਹੋ ਗਿਆ, ਸਿਮਦਾ ਪਿਆ ਹੁਣ।
ਸਿਮਣ ਲੱਗ ਪਿਆ ਸੀ। ਤੇ ਫੱਤੇ ਵਾਲੇ ਬੰਨ ਤੋਂ ਤੁਹਾਨੂੰ ਦਿਖਾ ਰਹੇ ਆ ਤਸਵੀਰਾਂ ਆਪਾਂ। ਤੇ ਫੱਤੇ ਵਾਲੇ ਬੰਨ ਤੇ ਅੱਜ ਪੰਦਰਾਂ ਦਿਨ ਵਾਂਗੂ ਹੋ ਗਿਆ ਇਹਨਾਂ ਜੋ- ਨੌਜਵਾਨਾਂ ਨੂੰ ਆ ਜਿਹੜਾ ਦਿਨ ਰਾਤ ਇੱਕ ਕੀਤਾ ਹੋਇਆ। ਟਰਾਲੀਆਂ ਜਿਹੜੀਆਂ, ਜਿਵੇਂ ਆਪਾਂ ਟਰਾਲੀਆਂ ਦੇ ਤੰਬੂ ਬਣਾਏ ਸੀ, ਉਸੇ ਤਰ੍ਹਾਂ ਟਰਾਲੀਆਂ ਸਾਈਡਾਂ ਤੇ ਲਾ ਕੇ ਸ਼ਿਫਟਾਂ ਦੇ ਨਾਲ ਕੰਮ ਕਰਦੇ ਆ। ਕੁਛ ਦਿਨੇ ਆਰਾਮ ਕਰ ਲੈਂਦੇ ਆ, ਕੁਛ ਰਾਤ ਨੂੰ ਆ ਜਿਹੜਾ ਚੱਲਦੇ ਆ। ਦਿਨ ਪਰ ਰਾਤ ਆ ਜਿਹੜਾ ਨੌਜਵਾਨਾਂ ਦਾ ਇੱਕ ਕੀਤਾ ਹੋਇਆ। ਇਸ ਪੰਜਾਬ ਦੀ ਜਵਾਨੀ ਨੂੰ ਸਲੂਟ ਚਾਹੀਦਾ ਕਰਨਾ, ਕਿਉਂਕਿ ਇਸ ਜਵਾਨੀ ਨੇ, ਇਹ ਜਵਾਨੀ ਆ ਜਿਹੜਾ ਪੰਜਾਬ ਦਾ ਹੈਗਾ ਧੁਰਾ, ਇਸ ਧੁਰੇ ਨੂੰ ਸਾਨੂੰ ਸਲੂਟ ਕਰਨਾ ਚਾਹੀਦਾ। ਟਰੈਕਟਰ ਆ ਜਿਹੜਾ ਕੱਢਣ ਲੱਗੇ ਆ।
ਛੇ ਟਰਾਲੀਆਂ ਲੈ ਕੇ ਆਏ ਮਖੂ ਤੋਂ, ਬਾਬਾ ਬਿਧੀ ਚੰਦ ਦੇ ਕੋਲ।
ਮਖੂ ਤੋਂ ਆਏ ਤੁਸੀਂ ਆਹ ਛੇ ਟਰਾਲੀਆਂ ਲੈ ਕੇ? ਠੀਕ ਆ। ਸੋ ਕਿੰਨੇ ਕਿੰਨੇ ਦੂਰੀ ਤੋਂ ਲੋਕ ਆ ਜਿਹੜੇ ਸੇਵਾ ਕਰਨ ਵਾਸਤੇ ਇਸੇ ਫੱਤੇ ਵਾਲਾ ਬੰਨ ਤੇ ਆ ਰਹੇ ਆ, ਕਿਉਂਕਿ ਫੱਤੇ ਵਾਲਾ ਬੰਨ ਆ ਜਿਹੜਾ ਇਹ ਪੂਰਾ ਦੋ ਢਾਈ ਕਿਲੋਮੀਟਰ ਦਾ ਏਰੀਆ ਜਿਹੜਾ ਸਿਮਣ ਲੱਗ ਪਿਆ ਸੀ। ਜੇ ਇੱਥੇ ਲੋਕ ਨਾ ਪਰਵਰਿਸ਼ ਕਰਦੇ ਇਸ ਬੰਨ ਦੀ ਤੇ ਇਹ ਬੰਨ ਨੇ ਟੁੱਟ ਜਾਣਾ ਸੀ ਤੇ ਇਧਰਲੇ ਪਾਸ ਸਾਰਾ ਇਲਾਕਾ ਜਿਹੜਾ ਤਬਾਹ ਹੋ ਜਾਣਾ ਸੀ। ਸੋ ਜਿੱਥੇ ਸਰਕਾਰ ਨਹੀਂ ਕੁਛ ਕਰ ਪਾਈ, ਉੱਥੇ ਆਪ ਲੋਕਾਂ ਨੇ ਆ ਜਿਹੜਾ ਇਸ ਬੰਨ ਦੀ ਰਾਖੀ ਕੀਤੀ ਤੇ ਇਸ ਬੰਨ ਨੂੰ ਬਚਾਇਆ। ਸੋ ਫੱਤੇ ਵਾਲਾ ਬੰਨ ਦੇ ਉੱਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।